ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਗ੍ਰੀਨ ਸਿਟੀ ਰੋਡ ਤੇ ਉੱਤੇ ਇੱਕ ਫਾਸਟ ਫੂਡ ਚਲਾਉਣ ਵਾਲੇ ਕੁਝ ਕਰਮ ਬੰਦਿਆਂ ਦੇ ਉੱਤੇ ਕਈ ਬੰਦਿਆਂ ਨੇ ਜ਼ਬਰਦਸਤ ਹਮਲਾ ਕੀਤਾ। ਮੌਕੇ ਦੇ ਉੱਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਾਰਜਕਰਤਾ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਕੀ ਰੌਲਾ ਸੀ ਬਈ?
ਬਾਈ, ਅਸੀਂ ਤਾਂ ਰੌਲਾ ਕੋਈ ਨਹੀਂ ਸੀ। ਦੁਕਾਨ ਵਧਾ ਕੇ ਜਾਣ ਲੱਗੇ ਸੀ ਅਸੀਂ ਘਰੇ ਬਈ।
ਹਾਂਜੀ।
ਉਹ ਨਾਲ ਹੱਥ ਹੈਗਾ ਸ਼ਰਮਾ।
ਹਾਂਜੀ।
ਉਹ ਤੇ ਉਹਦੇ ਮੁੰਡੇ ਆ ਤੇ ਪੰਜ ਛੇ ਮੁੰਡੇ ਹੋਰ ਸੀ।
ਅੱਛਾ ਜੀ।
ਉਹ ਡਾਂਗਾ ਲਿਆਏ, ਰਾੜਾਂ ਲਿਆਏ, ਕੱਚ ਦੀ ਬੋਤਲਾਂ, ਇੱਟਾਂ, ਡਲੇ ਲਿਆ ਕੇ।
ਕੋਈ ਗੱਲ ਕੀ ਹੋਈ ਸੀ?
ਸਾਡੀ ਕੋਈ ਗੱਲ ਨਹੀਂ ਸੀ ਬਈ, ਬਸ ਅਸੀਂ ਕੰਮ ਸਟਾਰਟ ਕੀਤਾ ਸੀ ਨਵਾਂ, ਉਸ ਤੋਂ ਖਿੱਚਦੇ ਸੀ ਬਈ।
ਕੀ ਨਾਮ ਹੈ ਤੁਹਾਡੀ ਦੁਕਾਨ ਦਾ?
ਆਪਣੀ ਗ੍ਰੀਨ ਸਿਟੀ ਰੋਡ ਤੇ ਵੀਰੇ ਦੁਕਾਨ।
ਗ੍ਰੀਨ ਸਿਟੀ ਰੋਡ ਦੇ ਉੱਤੇ ਬਲੇਜ਼ਿੰਗ ਸਟਾਰ ਮੈਰਿਜ ਪੈਲੇਸ ਦੇ ਨੇੜੇ ਕਿਸੇ ਫਾਸਟ ਫੂਡ ਦੀ ਦੁਕਾਨ ਦੇ ਉੱਤੇ ਕੋਈ 6-7 ਦੇ ਕਰੀਬ ਬੰਦਿਆਂ ਨੇ ਆ ਕੇ ਇੱਟਾਂ, ਟੱਬਿਆਂ ਤੇ ਕੱਚ ਦੀਆਂ ਬੋਤਲਾਂ ਦੇ ਨਾਲ ਹਮਲਾ ਕਰਕੇ ਫਾਸਟ ਫੂਡ ਵਾਲੇ ਜਿਹੜੇ ਦੁਕਾਨ ਦੇ ਉੱਤੇ ਸੀਗੇ, ਉਹ ਚਾਰ ਜਣਿਆਂ ਨੂੰ ਲਹੂ ਲੁਹਾਨ ਕਰਤਾ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮਾਂ, ਵਲੰਟੀਅਰ ਸਾਹਿਬ ਸਿੰਘ, ਯਾਦਵਿੰਦਰ ਕੰਗ ਮੌਕੇ ਤੇ ਪਹੁੰਚੇ ਤੇ ਚਾਰੋਂ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਚਾਰਾਂ ਦਾ ਇਲਾਜ ਚੱਲ ਰਿਹਾ ਹੈਗਾ।